ਪਿੰਡ ਹਕੂਮਤਪੁਰ ਵਿਖੇ ਡਾਕਟਰ ਪਰਮਿੰਦਰ ਸੂਦ SGR ਹਸਪਤਾਲ ਕੋਟਫਤੂਹੀ ਵੱਲੋਂ ਹੜ੍ਹ ਪੀੜਤਾਂ ਲਈ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਾਕਟਰ ਪਰਮਿੰਦਰ ਸੂਦ SGR ਹਸਪਤਾਲ ਦੀ ਸਮੁੱਚੀ ਟੀਮ ਵੱਲੋਂ ਲੋੜਵੰਦ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਡਾਕਟਰ ਪਰਮਿੰਦਰ ਸੂਦ SGR ਹਸਪਤਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਹੜ੍ਹ ਆਉਣ ਕਾਰਨ ਪੰਜਾਬ ਦਾ ਬਹੁਤ ਹੀ ਭਾਰੀ ਨੁਕਸਾਨ ਹੋਇਆ ਹੈ। ਹਰ ਕੋਈ ਆਦਮੀ ਆਪਣੇ ਆਪਣੇ ਤਰੀਕੇ ਨਾਲ ਹੜ੍ਹ ਪੀੜਤਾਂ ਦੀ ਹਰ ਸੰਭਵ ਸਹਾਇਤਾ ਕਰ ਰਿਹਾ ਹੈ। ਉਹਨਾਂ ਕਿਹਾ ਕਿ SGR ਹਸਪਤਾਲ ਕੋਟਫਤੂਹੀ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਪਿੰਡ-ਪਿੰਡ ਵਿੱਚ ਜਾ ਕੇ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਮੁਸੀਬਤ ਮੌਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੋੜਵੰਦ ਵਿਅਕਤੀਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਇਸ ਮੌਕੇ ਸ਼੍ਰੀ ਰਾਮ ਪ੍ਰਕਾਸ਼ ਸੂਦ ਰੀਲਾ ਨੇ ਡਾਕਟਰ ਪਰਮਿੰਦਰ ਸੂਦ SGR ਹਸਪਤਾਲ ਕੋਟਫਤੂਹੀ ਵੱਲੋਂ ਹੜ੍ਹ ਪੀੜਤਾਂ ਦੀ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋੜਵੰਦਾਂ ਦੀ ਸੇਵਾ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਸ਼੍ਰੀ ਰਾਮ ਪ੍ਰਕਾਸ਼ ਸੂਦ ਰੀਲਾ, ਡਾਕਟਰ ਪਰਮਿੰਦਰ ਸੂਦ SGR ਹਸਪਤਾਲ ਕੋਟਫਤੂਹੀ, ਡਾਕਟਰ ਗਗਨਦੀਪ ਸਿੰਘ ਗੋਪਾਲੀਆ, ਨੀਲਮ ਕੁਮਾਰ ਪਚਨੰਗਲਾ, ਡਾਕਟਰ ਭੁਪਿੰਦਰ ਕੁਮਾਰ ਕੋਟਫਤੂਹੀ, ਡਾਕਟਰ MS Kaul Nangal Kalan, doctor Pradeep Kumar Kotfatoohi, Ritu Bhima, Baljinder Singh Sarhala Kalan, Akash Manjeet Singh Lalpur, ਵੰਸ਼, ਬਲਵੀਰ ਕੌਰ, ਮਿੰਟੂ ਚੰਨਾ, ਸੰਤੋਸ਼ ਕੁਮਾਰੀ, ਸੰਜੇ ਆਦਿ ਹਾਜ਼ਰ ਸਨ। ਦੇਖੋ Rozana Phagwara Bulletin 24 News TV ਲਈ ਹੁਸ਼ਿਆਰਪੁਰ ਤੋਂ ਜ਼ਿਲ੍ਹਾ ਇੰਚਾਰਜ ਸੀਨੀਅਰ ਰਿਪੋਰਟਰ ਹਰਵਿੰਦਰ ਸਿੰਘ ਭੁੰਗਰਨੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital Kot Fatuhi ਤੋਂ। ਅੱਜ ਸਾਡੀ ਟੀਮ ਪਹੁੰਚੀ ਪਿੰਡ ਹਕੂਮਤਪੁਰ ਵਿਖੇ, ਜਿੱਥੇ ਕਿ ਹੜ੍ਹ ਦੇ ਕਾਰਨ ਕਾਫੀ ਲੋਕ ਉੱਥੇ ਪੀੜਤ ਹੋਏ। ਹੜ੍ਹ ਪੀੜਤਾਂ ਦੇ ਲਈ ਉੱਥੇ ਫ੍ਰੀ ਮੈਡੀਕਲ ਕੈਂਪ ਲਗਾਏ ਗਏ, ਜਿਸ ਦੇ ਵਿੱਚ ਕਿ 300 ਤੋਂ ਵੱਧ ਮਰੀਜ਼ਾਂ ਨੂੰ ਦੇਖ ਕੇ ਲੋੜੀਂਦੇ ਪੇਸ਼ੈਂਟਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਤੇ ਮੈਂ ਔਰ ਮੇਰੀ ਸਾਰੀ ਟੀਮ, ਸਾਡੇ ਫਾਦਰ ਸਾਹਿਬ ਰਾਮ ਪ੍ਰਕਾਸ਼ ਸੂਦ, ਇੰਸਪੈਕਟਰ ਆਡਿਟ ਐਕਸ, ਜੋ ਕਿ ਅਸੀਂ ਸਾਰੇ ਦੇ ਸਾਰੇ ਅਸੀਂ ਅਰਦਾਸ ਕਰਦੇ ਪਰਮਾਤਮਾ ਪਾਸੋਂ ਕਿ ਜੋ ਇਸ ਵੇਲੇ ਦੁੱਖ ਦੀ ਘੜੀ ਪੰਜਾਬ ਤੇ ਆਈ ਹੈ, ਪਰਮਾਤਮਾ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ। ਇਹ ਜਿਹੜੀ ਦੁੱਖ ਦੀ ਘੜੀ ਹੈ, ਪਰਮਾਤਮਾ ਕਰੇ ਛੇਤੀ ਤੋਂ ਛੇਤੀ ਨਿਬੜੇ, ਤਾਂ ਕਿ ਸਾਡਾ ਜਿਹੜਾ ਪੰਜਾਬ ਹੈਗਾ ਦੁਬਾਰਾ ਤੋਂ ਖੁਸ਼ਹਾਲ ਹੋਵੇ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।